ਚਲੋ ਜੀ, ਤਿਆਰ ਹੋ ਗਏ ਆਪਾਂ, ਹੁਣ ਚੱਲੀਏ ਆਪਾਂ ਪੱਧਰੀ ਕੁੜੀ ਦੇ ਫੇਰ ਨਾਨਕੇ। ਉੱਥੇ ਵੀ ਆਪਣਾ ਰਿਸ਼ਤੇਦਾਰ ਉਡੀਕਣ ਦਾ। ਪਹਿਲਾਂ ਆਪਾਂ ਭੈਣ ਹੋਣਾ ਤੋਂ ਆਏ ਕੱਲ ਦੇ ਉੱਥੇ ਹਾਂ। ਕੱਲ ਤਿੰਨ ਵਾਂਡੇ ਕੱਢੇ, ਅੱਜ ਫੇਰ ਦੂਜੇ ਵਾਂਡੇ ਫੇਰ ਚੱਲੇ। ਅੱਜ ਇੱਕ ਵਾਂਡੇ ਆ ਗਏ, ਹੁਣ ਦੂਜੇ ਵਾਂਡੇ ਚੱਲੇ, ਤਿਆਰ ਹੋ ਗਏ ਫੇਰ। ਚਲੋ ਮਿਲਦੇ ਆ ਅੱਗੇ ਜਾ ਕੇ ਤੁਹਾਨੂੰ ਫੇਰ ਵਿਖਾਉਣੇ ਪੱਧਰੀ ਦੀਆਂ ਰੌਣਕਾਂ ਨਾਨਕੇ ਪਿੰਡ ਦੀਆਂ। ਕੁੜੀ ਬਹੁਤ ਖੁਸ਼ ਆ ਵੀ ਅੱਜ ਪੱਧਰੀ ਚੱਲੇ ਆ।
ਆ ਕੁੜੀ ਕਾੜੀ ਨਹੀਂ ਖੁਸ਼।
ਆ ਮੁੰਡਾ ਮੇਰਾ ਯਾਰ ਦੋਸਤ ਦੁਕਾਨਦਾਰ। ਨਿੱਕੇ, ਕੀ ਹਾਲ ਆ?
ਵਧੀਆ, ਤੂੰ ਸੁਣਾ? ਹੋਰ ਆ ਗਿਆ ਚਾਹ ਪਾਣੀ?
ਹੋਰ ਠੀਕ ਠਾਕ ਆ? ਚੜ੍ਹਦੀ ਕਲਾ ਵੀਰ। ਹੋਰ ਸਿਹਤਾਂ ਕਾਇਮ ਆ?
ਵਧੀਆ, ਤੂੰ ਸੁਣਾ? ਵਧੀਆ ਵਧੀਆ। ਆ ਜਾ ਬੰਦ ਨੇ।
ਮੈਂ ਆਨੰਦ ਆ। ਹੋਰ ਚੱਲ ਠੀਕ ਆ। ਚਲੋ ਜੀ, ਚੱਲੀਏ ਆਪਾਂ ਕੁੜੀ ਦੇ ਨਾਨਕੇ ਪਹੁੰਚ ਗਏ ਆ। ਬਸ ਆਉਣ ਹੀ ਵਾਲਾ ਘਰ ਕੁੜੀ ਦੇ ਨਾਨਕਿਆਂ ਦਾ। ਆ ਗਏ ਨਾ ਬਸ ਪੱਧਰੀ ਆਪਾਂ। ਆ ਨਿਸ਼ਾਨੀ ਛੱਪੜ ਦੀ ਲਾ ਲਿਆ ਕਰੋ ਜਦੋਂ ਕੁੜੀ ਦੇ ਪੇਕੇ ਨਾਨਕੇ ਘਰ, ਪੇਕੇ ਘਰ, ਨਾਨਕੇ ਘਰ ਆਉਣਾ ਹੁੰਦਾ ਵੇ ਛੱਪੜ।
ਨਾਨਕੇ ਪੇਕੇ ਤਾਂ ਜਾਉਂਗੇ ਹਲੇ ਪੰਦਰਾਂ ਸੋਲਾਂ ਤੱਕ।
ਇਹਨਾਂ ਦੇ ਘਰ ਲਾਗੇ ਝੀਲ ਆਵੇ, ਲਾਗੇ ਲਾਗੇ ਝੀਲ ਤੋਂ ਇੰਟਰਨੈਸ਼ਨਲ ਝੀਲ ਹੈ ਜਿਹੜੀ, ਉੱਥੋਂ ਪਤਾ ਲੱਗ ਜਾਂਦਾ ਵੀ ਪਹੁੰਚ ਗਏ ਨਾਨਕੇ ਕੁੜੀ ਦੇ।
ਇੰਟਰਨੈਸ਼ਨਲ ਝੀਲ।
ਚਲੋ ਮਿਲਦੇ ਆ ਘਰੇ ਜਾ ਕੇ। ਚੱਲ ਵੀ ਕੁੜੀਏ, ਓ ਹੋ ਹੋ ਚਾਜ ਮੈਨੂੰ ਤੇਰੇ ਆ ਗਿਆ ਨਾਨਕਿਆਂ ਦਾ ਪਿੰਡ। ਇਹ ਕੋਈ ਨਹੀਂ ਹੈਗਾ ਬਾਹਰ।
ਬਾਹਰ ਨਹੀਂ ਹੈਗਾ ਕੋਈ, ਉਹ ਦੂਸਰੇ ਭਾਜੀ ਆਏ ਵੇ ਅੱਜ।
ਭਾਜੀ ਹੋਣੀ ਆਈ, ਸਾਂਢੂ ਸਾਹਿਬ ਹੋਣੀ ਆਏ ਨੇ। ਉਹ ਆ ਗਿਆ ਹੈਪੀ, ਕਹਿੰਦਾ ਹੈਪੀ ਆ ਗਿਆ ਹੈਪੀ।
ਉਹ ਆ ਗਿਆ, ਦੇਖ ਲੈ ਨਿਕਲਿਆ ਆ। ਲੈ ਮੈਂ ਉਤਰਦੀ ਪਹਿਲਾਂ, ਉਹ ਕਿਆ ਪਤਾ ਕਿੱਧਰ ਆ ਉਹ।
ਆਵੇ ਆ ਗਿਆ ਮੁੰਡਾ। ਓਏ ਬਾਈ, ਅੱਛਾ ਫਿਰ ਇਹ ਮੁੰਡਾ ਅੱਗੇ ਵਾਂਢੀ ਮਿਲ ਜਾਂਦਾ। ਹੋਰ ਹੈਪੀ, ਕੀ ਹਾਲ ਹੈ? ਸਤਿ ਸ੍ਰੀ ਅਕਾਲ।
ਹੋਰ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਚ ਜੀ।
ਚੜ੍ਹਦੀਆਂ ਚੜ੍ਹਦੀਆਂ ਚੜ੍ਹਦੀਆਂ। ਅਸੀਂ ਘਰੋਂ ਜੋ ਤੁਰਨ ਲੱਗੇ, ਤੈਨੂੰ ਯਾਦ ਕੀਤਾ, ਤੂੰ ਵੀ ਅੱਗੇ ਲੱਗਾ। ਹੋਰ ਕਿ ਚੱਲਿਆ?
ਮੈਂ ਚੱਲਿਆ ਸੁਰ ਸਿੰਘ ਚੱਲਿਆ ਭੂਆ ਜੀ ਲੈਣ।
ਕੀ ਕਰਨ?
ਮਿਲੋ ਗਾਇਸ ਨਾਨੀ ਨੂੰ।
ਉੱਚੀ ਬੋਲ, ਉੱਚੀ ਬੋਲ।
ਮੈਂ ਕਹਤੇ ਬੋਲਾਂ ਉੱਚੀ। ਨਾਨੀ ਸਤਿ ਸ਼੍ਰੀ ਅਕਾਲ। ਮਾਸੀ ਅੱਜ ਤੂੰ ਡਿਊਟੀ ਲਾ ਲਈ। ਸਤਿ ਸ਼੍ਰੀ ਅਕਾਲ ਅੰਮਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਪਕੌੜੇ ਖਾ ਲਓ ਗਾਇਸ।
ਇਹਦੇ ਨਾਨੀ ਦੇ ਗਈ ਹਲੇ।
ਇੱਕ ਮਿੰਟ। ਸਤਿ ਸ਼੍ਰੀ ਅਕਾਲ। ਹਾਏ ਹਾਏ।
ਸਤਿ ਸ਼੍ਰੀ ਅਕਾਲ ਜੀ।
ਮੰਮੀ ਤੁਹਾਡੀ?
ਮੰਮੀ ਸਾਡੀ ਘਰੇ।
ਕਿਉਂ?
ਹੁਣੇ ਵਾਂਡੇ ਤੁਰੇ ਆਏ ਵਾਂਡੇ।
ਉਹ ਆਉਂਦੇ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਭਾਜੀ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਏ ਅਸੀਂ ਤੁਹਾਡੇ ਮਗਰ ਸਾਂ।
ਭਾਜੀ, ਸਤਿ ਸ਼੍ਰੀ ਅਕਾਲ। ਨਾਨੇ, ਸਤਿ ਸ਼੍ਰੀ ਅਕਾਲ।
ਸੱਚੀ ਗੱਲ ਹੋਰ।
ਭਾਈ ਤੁਸੀਂ ਕਿੱਥੇ ਮਿਲੇ ਸਾਨੂੰ?
ਅਸੀਂ ਤਾਂ ਫੱਡੀ ਨੂੰ ਭਜਾ ਕੇ ਸਾਡੇ ਅੱਗੇ ਹੋਏ।
ਉਹ ਵੀਡੀਓ ਬਣਾਈ ਸੀ। ਵਾਹ, ਪਤਾ ਲੱਗਾ ਮਾਲੂ ਛੇਤੀ ਬੜੀ ਸੀ, ਅਸੀਂ ਫਿਰ ਛੇਤੀ ਵੇਖੀ ਜਾ।
ਇੱਕ ਨਾ ਉਹ ਚੇਅਰ ਫੜ ਕੇ ਲਾ ਦੇ।
ਇੱਥੇ ਬਹਿ ਜਾਓ।
ਬਸ ਆਏ ਬੈਠੇ ਛੇਤੀ ਛੇਤੀ ਨਹੀਂ ਫਿਰ ਅਸੀਂ।
ਅੱਛਾ, ਕੁਰਸੀ ਬੱਲਾ ਪੁੱਤ।
ਥੋੜੀ ਜਿਹੀ ਕਾਹਲੀ ਹੈ।
ਅੱਛਾ।
ਅਸੀਂ ਵਿਚਾਰੇ ਉਹ ਲੱਗੇ ਆਉਂਦੇ ਨੇ।
ਨਾਨੇ, ਠੀਕ ਹੈ?
ਅਹ
ਵਧੀਆ।
ਆਵਾਂਗੇ।
ਜਾਂਦੇ ਚਲ
ਨਾ।
ਖਾ ਲੈ ਤੂੰ ਪਕੌੜੇ। ਉਹ ਵੀਡੀਓ ਬਣਾਈ ਜਾਂਦੀ। ਲੈ ਚੱਲ।
ਅੱਜ ਫੇਰ ਕਹਿੰਦੇ ਨਾਨਕਿਆਂ ਦੇ ਪਰਿਵਾਰ ਆਈ ਹੈ ਕੁੜੀ।
ਸੈਰ ਕਰਨੀ ਸੀਗੀ, ਘਰੇ ਆਏ।
ਸੈਰ ਕਰ ਆਏ ਆ, ਭਾਜੀ ਭੁਜੀ ਵੰਡ ਆਏ ਆ ਤੇ
ਰੋਟੀ ਦੀ ਤਿਆਰੀ।
ਰੋਟੀ ਤਿਆਰੀ ਚੱਲਣ ਲੱਗੀ ਆ।
ਬਹੁ ਮੈਨੂੰ ਚੀਜ਼ੀ ਨਹੀਂ ਦੇਣੀ।
ਬੁੜੀ ਬੇਬੇ ਆ ਗਈ।
ਦੇ ਚੀਜੀ। ਕਹਿੰਦੇ ਪ੍ਰਾਹੁਣਿਆਂ ਦੀ ਸੇਵਾ ਹੁੰਦੀ ਆ, ਸੇਵਾ ਹੁੰਦੀ ਪ੍ਰਾਹੁਣਿਆਂ ਦੀ। ਦੇਖੋ
ਆ ਸਲਾਦ ਵੀ ਰੱਖ ਦੇ।
ਪ੍ਰਾਹੁਣੇ ਵਾਹਵਾ ਆਏ ਹੋਏ ਆ। ਆਹ ਦੇਖੋ ਜੀ ਭਾਜੀ, ਵਾਇਰਲ ਵਾਇਰਲ। ਪ੍ਰਾਹੁਣੇ ਵਾਹਵਾ ਆਏ ਹੋਏ ਆ। ਕਰਨਾ ਹੀ ਆ ਤੇ ਅੱਜ ਕਹਿੰਦੇ
ਇਹਦੇ ਵਲੌਗ ਹੀ ਵਲੌਗ ਰਹਿੰਦੇ ਆ, ਵਲੌਗਰ ਤੇ ਵਲੌਗਰ।
ਮੈਂ ਜਾਣਾ ਵਾ ਫੌਜ 'ਚ ਜਾਣਾ ਵੀਰ ਜੀ,
ਮੁੰਡਾ ਚੱਲਿਆ ਆਰਮੀ ਚ,
ਤੇ ਮੇਰੇ ਕਰਕੇ ਆਏ ਹੋਏ ਸਾਰੇ ਮਿਲਣ।
ਮੁੰਡਾ ਚੱਲਿਆ ਆਰਮੀ ਚ, ਇਹਨਾਂ ਤੋਰ ਬਣਾ ਲਿਆ
ਆ
ਮੁੱਖ ਮਹਿਮਾਨ ਨੇ
ਮੁੰਡਾ।
ਆ ਇੱਧਰ ਸੇਵਾ ਹੁੰਦੀ ਕਹਿੰਦੇ ਪ੍ਰਾਹੁਣਿਆਂ ਦੀ।
ਫੌਜੀ ਦੀ। ਇਹਦਾ ਫੌਜੀ ਗਿਆ ਸਾਡੇ ਭਾਈ।
ਸਹੀ ਗੱਲ ਆ। ਮਾਸਟਰ ਵੀ ਆ ਗਏ ਨੇ, ਸੰਧੂ ਸਾਹਿਬ ਦੇ ਡੈਡੀ ਜੀ
ਸੰਧੂ ਸਾਹਿਬ ਦੇ ਡੈਡੀ ਜੀ
ਆ ਗਏ ਨੇ। ਹੈਪੀ
ਆ ਕਹਿੰਦੇ ਆ ਤੇ ਆ ਸੰਧੂ ਸਾਹਿਬ ਏ।
ਵਲੌਗਰ, ਦੋਵੇਂ ਵਲੌਗਰ। ਧੰਨਵਾਦ ਮਾਸੀ, ਰੋਟੀ ਲਾਤੀ ਤੁਸੀਂ?
ਮਾਸੀ ਬਹੁਤ ਖਿਆਲ ਰੱਖਦੀ ਸਾਡਾ।
ਮਾਸੀ ਵਿਚੋਲਣ ਹੈ।
ਮਾਸੀ ਨਾਲ ਪ੍ਰੇਮ ਸਾਡਾ ਬਹੁਤ ਜ਼ਿਆਦਾ।
ਬਹੁਤ, ਮੇਰਾ ਤਾਂ ਘਰ ਖਾਸ ਹੀ ਹੈ।
ਉਹ ਨਹੀਂ, ਮਾਸੀ ਚੰਗੀ, ਬਹੁਤ ਵਧੀਆ ਮਾਸੀ।
ਆਪਾਂ ਮਾੜੀ ਜਿਹੀ ਕਹਿੰਦੇ ਹਾਂ, ਬੜੀ ਚੰਗੀ ਹੈ ਮਾਸੀ, ਬਹੁਤ ਜ਼ਿਆਦਾ।
ਅੱਜ ਕਹਿੰਦੇ
ਕਹਿੰਦੇ ਬਲੌਗ 'ਚ ਬਲੌਗ ਵੱਜੂਗਾ, ਬਲੌਗਰ 'ਚ ਬਲੌਗਰ। ਮੁੰਡਾ ਚੱਲਿਆ ਆਰਮੀ 'ਚ।
ਤੇ ਮੇਰੇ ਕਰਕੇ ਆਏ ਹੋਏ ਸਾਰੇ ਮਿਲਣ।
ਮੁੰਡਾ ਚੱਲਿਆ ਆਰਮੀ 'ਚ, ਇਹਨੂੰ ਤੋਰਨ ਆਏ ਅੱਜ।
ਆ ਅੰਦਰ ਸੇਵਾ ਹੁੰਦੀ ਹੈ ਪਰੌਣਿਆਂ ਦੀ।
ਫੌਜੀ ਦੀ, ਫੌਜੀ ਗਏ ਸਾਡੇ ਭਾਈ।
ਸਹੀ ਗੱਲ ਆ। ਮਾਸੜ ਜੀ ਆ ਗਏ ਨੇ, ਸਾਂਢੂ ਸਾਹਿਬ ਦੇ ਡੈਡੀ ਜੀ।
ਸੰਧੂ ਸਾਹਿਬ ਦੇ ਡੈਡੀ
ਆ ਗਏ ਨੇ। ਹੈਪੀ।
ਆ ਕਹਿੰਦੇ ਆ ਆ ਸੰਧੂ ਸਾਹਿਬ ਏ।
ਬਲੌਗਰ ਸਾਂਢੂ ਆ। ਹੁਣ ਖਾ ਹੈ ਤੇਜ਼ ਹੋਣਾ ਤੂੰ ਤੇ। ਮੈਂ ਕਿਹਾ ਤੇਜ਼ ਹੋਣਾ, ਕੀ ਗੱਲ ਹੈ, ਹੌਲੀ ਖਾ ਚੌਲ। ਤੇ ਜਾਣਾ ਕਿਤੇ ਛੇਤੀ ਆ? ਠੀਕ ਆ। ਇਹ ਆ ਮੇਰਾ ਸਾਂਢੂ। ਰੋਟੀ ਖਾਣ ਦਾ।
ਗਾਇਸ, ਰਿਸ਼ਤੇਦਾਰ ਇਕੱਠੇ ਹੋਏ। ਭਾਜੀ ਨੂੰ ਮੈਨੂੰ ਲੱਗਦਾ ਕੁਝ ਜ਼ਿਆਦਾ ਹੀ ਭੁੱਖ ਲੱਗੀ।
ਆਂਟੀ ਸ਼ਰਮ ਦੀ ਮਾਰੀ ਨਹੀਂ ਦੂਜਾ ਤੁਹਾਡੇ ਨਾਲ ਲੜਦੀ, ਹੁਣ ਮੈਂ ਕਿਹਾ ਲੜਿਆ ਕਰੂੰਗੀ। ਹੁਣ ਤੇਰੀ ਵੀ ਬੁੱਢੀ ਆ ਗਈ ਆ।
ਭਾਜੀ।
ਚਾਚੇ ਦੀ ਵੀ ਭੱਜਣ ਨੱਠਣ ਜੋਗੀ ਆ ਤੇ ਤੇਰੀ ਵੀ ਭੱਜਣ ਜੋਗੀ ਆ। ਮੈਂ ਤੂੰ ਲੜਿਆ ਕਰੀ ਭਲਾ ਕਿੱਥੇ ਜਾਂਦੀ ਆ।
ਸਾਡੇ ਨਾਲ
ਮੈਂ ਮੈਨੂੰ ਟੀਚਰਾਂ ਕਰਦੇ ਹੀ।
ਸਾਡੇ ਨਾਲ ਗਾਂ ਲਾਏ।
ਪਾਗਲੇ ਮੇਰੇ ਵੀਡੀਓ ਲੱਗਦਾ, ਭਾਵੇਂ ਮਰਜ਼ੀ ਗੁਰਦੁਆਰੇ ਜਾ ਕੇ ਸੇਵਾ ਕਰੀ ਜਾਵੇ, ਲੱਭਦੇ ਫਿਰਨਾ। ਚਾਚੀ ਦਾ ਡੇਰੀ ਇਹਦਾ ਮੁੰਡਾ ਪੂਰਾ ਤਾਂ ਕਿਤੇ ਆਪਣੀਆਂ ਇਹ ਸੇਵਾ ਕਰ।
ਘਰ ਬਗੈਰ ਸੇਵਾ ਵੀ ਨਹੀਂ।
Very good. ਥੁੜ ਗਈ ਤੀ?
ਫੁੜ ਗਈ।
ਓ ਪਤਾ ਨਹੀਂ ਤਾਂ ਤੁਹਾਨੂੰ ਪੁਰਾਣੇ ਨੇ ਆਣਾ।
ਨਾ, ਤੇਰਾ ਨਹੀਂ ਪਤਾ।
ਸਵਾਦ ਆ ਚਾਹ ਭਾਜੀ?
ਅਸੀਂ ਤਾਂ ਪ੍ਰਾਹੁਣੇ ਆ।
ਅਸੀਂ ਵੀ ਪੁਰਾਣੇ ਹੀ ਹੈ, ਅਸੀਂ ਵੀ ਪੁਰਾਣੇ ਹੀ ਹੈ।
ਪ੍ਰਾਹੁਣੀ ਨਹੀਂ।
ਤੇ ਮੇਰਾ ਘਰ ਵਾਲਾ ਪੁਰਾਣਾ ਹੀ ਹੈ।
ਤੇ ਘਰ ਵਾਲਾ ਹੀ ਪ੍ਰਾਹੁਣਾ, ਤੂੰ ਥੋੜਾ।
ਇਹਦੀ ਕੌਣ ਬਣਾਉ?
ਬੋਲ, ਬੋਲੋ ਜੀ।
ਉਹਦੇ ਘਰ ਮੈਂ ਤੇਰੀ ਬਣਾਵਾਂ।
ਆਪਾਂ ਉਹਨਾਂ ਨੂੰ ਥੋੜਾ ਦੇਣੇ ਆ।
ਨਵੇਂ ਜਵਾਈ ਕੋਲ ਚੱਲ ਗਏ, ਤੇਰੇ ਕੋਲ ਵੀ ਆਊਗਾ, ਤੂੰ ਪੁਰਾਣਾ ਹੋ ਗਿਆ। ਤੂੰ ਆਣਾ ਉਹ ਤਾਂ ਗਿਆ ਸਾਡੇ ਕੋਲ।
ਲੈ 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 ਲੈ, ਨਾਨੀ ਦਿੰਦੀ ਆ, ਨਾਨੀ ਦਿੰਦੀ ਆ ਸਾਨੂੰ ਬਦਨਾਮ। ਹੁਣ ਤਾਂ ਨਵਾਂ ਪ੍ਰਾਹੁਣਾ ਆ ਗਿਆ।
ਬੋਲਦੀ ਕੋ ਬੋਲਦੀ ਨਹੀਂ ਵਿੱਚ।
ਮੇਲ ਮਿਲਾਪ। Bye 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 bye.
ਚੰਗਾ ਪ੍ਰਾਹੁਣਾ ਸਾਡੇ ਚਾਹ ਨਹੀਂ ਤੁਹਾਨੂੰ।
ਨਹੀਂ, ਘਰ ਨੂੰ ਫਿਰ ਆਵਾਂਗੇ, ਪ੍ਰੋਗਰਾਮ ਫੋਨ ਆ ਗਿਆ।
ਸਾਨੂੰ ਸਾਨੂੰ ਅਸੀਂ ਜੱਫੀ ਪਾਉਣਾ।
ਹੈਲੋ, ਮੈਂ ਇੱਥੇ ਪੱਧਰੀਆਂ ਤੁਰਨਾ, ਪੱਧਰੀਆਂ ਹੋਣਾ, ਪੱਧਰੀ ਆਇਆ।
ਥੋੜੇ ਜਿਹੇ ਰਿਸ਼ਤੇਦਾਰ ਚੱਲੇ।
ਆਹ ਯਾਰ, ਇੱਥੇ ਇੱਕ
ਚੰਗਾ।
ਆਇਓ ਭਾਜੀ ਹੁਣ ਸਾਡੇ ਕੋਲ।
ਨਹੀਂ, ਆਵਾਂਗੇ ਜ਼ਰੂਰ। ਹਾਂ, ਜਾਵਾਂਗੇ।
ਨਹੀਂ ਨਹੀਂ, ਚੰਗੇ।
ਨਾਲ ਸਤਨਾਮ ਨੂੰ ਲੈ ਕੇ ਨਾ।
ਨਹੀਂ ਨਹੀਂ, ਆਵਾਂ।
ਸਾਰਾ ਪਰਿਵਾਰ।
ਠੀਕ ਹੈ।
ਬਹਿ ਜਾਓ ਤੁਸੀਂ, ਬਹਿ ਜਾਓ।
ਚੰਗਾ।
ਅੱਗੇ ਹੋ ਗਏ ਨੇ।
ਜਿਆਦਾ ਅੱਗੇ ਨਹੀਂ ਆਉਣਾ।
ਚੰਗਾ ਭਾਈ।
ਚੰਗਾ।
ਅੱਧੇ ਰਿਸ਼ਤੇਦਾਰ ਗਏ ਗਾਇਸ।
ਚੰਗਾ ਵੀ।
ਫੌਜੀ ਮੁੰਡਾ।
ਆ ਜਾ ਹੁਣ ਤੋਰ।
ਨਹੀਂ, ਅਸੀਂ ਫੋਟੋਆਂ ਫੋਟੋਆਂ ਖਿੱਚਣੀਆਂ, ਅਸੀਂ ਫੇਰ ਜਾਵਾਂਗੇ। ਫੋਟੋਆਂ ਖਿੱਚ ਕੇ ਜਾਵਾਂਗੇ ਅਸੀਂ। ਜਾਣਾ ਪ੍ਰੀਤ ਨਾਲ?
ਜਾਂਦੀ ਮੈਂ ਤੇ, bye bye.
Bye bye.
ਤੇ ਉਹਨਾਂ ਦੇ ਚੱਲੀ।
ਬਾਏ। ਪਾਸੇ ਹੋ ਜਾ, ਭਾਜੀ ਦੇ ਉੱਪਰ ਚੜਾ ਦੇਣੀ। ਮੇਲ ਮਿਲਾਪ ਹਜੇ ਹੋਇਆ ਨਹੀਂ। ਡਿਸਕਸ਼ਨ ਚੱਲ ਰਹੀ ਹੈ, ਕਿਸ ਪਤਾ ਨਹੀਂ ਪਤਾ ਕਿਹੜੀ ਗੱਲ ਤੇ ਚੱਲ ਰਹੀ ਹੈ।
ਦੂਜੇ ਰਿਸ਼ਤੇ ਬਾਅਦ।
ਫੁੱਫੜ ਜੀ।
ਚੰਗਾ, okay bye.
Bye bye.
Okay ਭਈਆ, ਓਕੇ ਓਕੇ ਮਾਸੀ, ਓਕੇ ਮਾਮਾ ਜੀ, ਠੀਕ ਹੈ ਫੁੱਫੜੀ, ਠੀਕ ਹੈ ਪ੍ਰੀਤ।
ਇਹਦੇ ਬਾਰੀ ਖੋਲਣ ਲੱਗਾ, ਬਾਰੀ ਖੋਲਣ ਲੱਗਿਆ।
ਬੈਠ ਬੈਠ ਬੈਠ।
ਆਇਆ ਉਹਨੇ ਉਹਨੂੰ।
ਹੈਪੀ ਫੌਜ ਚ ਆਇਆ, ਇਹਨਾਂ ਨੇ ਡੱਬੇ ਦਿੱਤੇ ਸਾਰਿਆਂ ਨੂੰ, ਵਿਖਾ ਦੇ ਗੱਡੀ।
ਬੋਲਦੀ ਆ।
ਬੋਲਦੀ ਆ ਮੈਂ, ਜਸਟ ਮੇਨ ਮੇਨ ਗੱਲ।
ਮੋਟਰਸਾਈਕਲ ਨਾਲ ਗਲਤ ਥੋੜਾ ਬੱਚਾ।
ਮਿਲਤੇ ਹੈਂ।
Bye bye.
ਚੰਗਾ ਫੌਜੀਆ, ਮੇਰੇ ਵੱਲੋਂ ਬੈਸਟ ਆਫ ਲੱਕ, ਸੇਫ ਜਰਨੀ।
ਨਹੀਂ ਕੀ ਹੋਇਆ ਕੁੜੀਏ, ਰੁੱਸ ਪਈ ਆ? ਕੀ ਗੱਲ ਆ ਭਾਈ, ਕੀ ਕਿਹਾ ਜੇ?
ਮੈਂ ਨਹੀਂ ਭਾਈ ਕੋ ਕਹਿ ਸਕਦਾ।
ਕਿਆ ਤੁਸੀਂ?
ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ ਉਹਨੂੰ।
ਸਾਡੀ ਕੁੜੀ ਇਤਨੀ ਨਹੀਂ ਰੁੱਸ ਸਕਦੀ।
ਮੈਂ ਗਿਆ ਨੀ।
ਕੁਝ ਹੋਇਆ ਡੈਡੀ ਨਾ ਚਾਹ ਪੀਂਦੀ ਆ ਨਾ ਕੁਝ, ਤੁਸੀਂ ਚਾਹ ਪੀ ਜਾਂਦੇ ਤੇ ਗੁੜ ਲੈ ਤਾਂ ਤੁਸੀਂ ਸਲਾਹ ਨਹੀਂ ਮਾਰ ਸਕਦੇ ਕਿ ਨਹੀਂ ਚੱਲ ਫਿਰ।
ਚਾਹ 'ਚ ਤੁਸੀਂ ਗੁੜ ਪਾ ਲਿਆ ਨਾ ਤਾਂ ਨਹੀਂ ਪੀਂਦੀ। ਮੈਂ ਸੁਲਾ ਮਾਰੀ, ਨਹੀਂ ਪੀਂਦੀ ਉਹ। ਗੁੜ ਵਾਲੀ ਨਹੀਂ ਪੀਂਦੀ, ਖੰਡ ਵਾਲੀ ਪੀਂਦੀ ਚੌਲ।
ਕੀ ਗੱਲ ਹੈ? ਨੀ ਤੂੰ ਗਿਆ ਕਿਨੇ ਕੁਝ ਮੈਨੂੰ ਜ਼ਿਆਦਾ ਕੁਝ ਕਿਹਾ।
ਬੀਬੀ ਮੈਡਮ
ਚਾਹ ਬਹੁਤ ਸਵਾਦ ਈ।
ਨਹੀਂ, ਮੈਂ ਨਹੀਂ ਪੀਣੀ।
ਤੇ ਗੱਲ ਕੀ ਹੋਈ ਆ ਕਿ ਤੂੰ ਕਹਿੰਦੀ ਮੈਂ ਫੋਟੋਆਂ ਖਿਚਾਉਣੀਆਂ, ਫੋਟੋ ਨਹੀਂ ਖਿਚਾਉਂਦੀ?
ਮੂਡ ਬਦਲ ਗਿਆ।
ਹੈਂ?
ਕਿਉਂ ਬੂਟ ਲਬੇੜੀ ਜਾਂਦੀ?
ਆ ਲੈ ਲੈ, ਬੂੜ ਹੀ ਲਪੇੜੀ ਜਾਂਦੀ ਭਾਈ ਦੇ। ਹੈਂ? ਤਾਂ ਵੀ ਹੋਇਆ ਕੁਝ?
ਕੁਛ ਵੀ ਨਹੀਂ, ਮੈਨੂੰ ਕਿਆ ਹੋਣਾ ਹੈ।
ਉਹ ਰੁੱਸ ਵੀ ਆਂਦੀ, ਤੁਸੀਂ ਗੁੜ ਵਾਲੀ ਚਾਹ ਬਣਾਈ, ਮੈਂ ਖੰਡ ਵਾਲੀ ਪੀਣੀ ਹੈ।
ਹੁਣ ਖੰਡ ਖੰਡ ਵਾਲੀ ਚਾਹ ਬਣਾ ਦਈਏ?
ਨਹੀਂ।
ਨਹੀਂ ਤਾਂ ਖੰਡ ਵਾਲੀ ਚਾਹ ਬਣਾ ਦਈਏ?
ਆਹੋ।
ਨਹੀਂ ਪੀਣੀ ਮੈਂ।
ਆ
ਨਹੀਂ ਪੀਣੀ ਮੰਮਾ ਮੈਂ।
ਭਾਈ, ਤੁਹਾਡੀ ਮਾੜੀ ਗੱਲ ਆ ਤੁਸੀਂ।
ਦੁੱਧ ਜ਼ਿਆਦਾ ਜਾਂਦਾ।
ਹੈਪੀ ਇੰਜ ਕੰਮ ਕਰਨਾ ਹੀ ਤੈਨੂੰ ਮੈਂ ਜਦੋਂ ਇਸ਼ਾਰਾ ਕਰੂੰ ਨਾ ਤਾਂ ਉੱਠ ਉਧਰ ਨੂੰ ਤਾਂ ਚੱਲ ਚੱਲ।
ਕੀ ਗੱਲ ਆ? ਕੀ ਹੋਇਆ?
ਜੀ।
ਕੀ ਹੋਇਆ?
ਕੋਈ ਗੱਲ ਨਹੀਂ।
ਬੋਲੋ।
ਕੀ ਹੋਇਆ? ਕੀ ਹੋ ਗਿਆ?
ਠੀਕ ਠਾਕ ਹੈ, ਵਧੀਆ।
ਹਾਂ, ਵਧੀਆ।
ਕਦੋਂ ਜਾਣਾ ਪਿੰਡ?
ਪੰਦਰਾਂ ਜਾਂ ਸੋਲਾਂ ਨੂੰ।
ਪੰਦਰਾਂ ਨੂੰ ਰਹਿਣ ਦੇ ਪਰਾਂ।
ਜਾਣਾ।
ਕੀ ਮੈਂ ਨਹੀਂ ਕੀ ਕਰਨਾ ਮਿਲਣਾ?
ਕੀ ਜਾਣਾ?
ਕੀ ਕਰਨ ਜਾਣਾ?
ਕੀ ਕਰਨ ਜਾਣਾ?
ਜਾਣਾ, ਮੈਂ ਪਿੰਡ ਜਾਣਾ।
ਕਿਹਨੂੰ ਮਿਲਣਾ?
ਘਰਦਿਆਂ ਨੂੰ।
ਕਿਹੜੇ ਨੂੰ?
ਡੈਡੀ ਆ, ਭਰਾ ਹੈ, ਮੰਮੀ ਇੱਥੇ, ਸੌਰੀ ਦਾਦੀ।
ਹੁਣ ਦਾਦੀ ਨੂੰ ਮਿਲੇਂਗੀ?
ਹਾਂ।
ਵਹਿੜਾ ਛੱਡ ਪਰਾਂ।
ਤੂੰ ਛੱਡ।
ਤੂੰ ਮੈਨੂੰ ਫੋਨ ਕਰ ਦਿਆ ਕਰੀਂ, ਅਸੀਂ ਤੈਨੂੰ ਲੈ ਆਇਆ ਕਰਾਂਗੇ। ਤੂੰ ਹੁਣ ਨਾਨਕੇ ਪਰਿਵਾਰ ਦੇ ਵਿੱਚ ਰਹਿਣਾ, ਠੀਕ ਆ?
ਤੂੰ ਲਾਗੇ ਸਾਡੇ ਵਿਆਹ ਹੀ ਜਾਣਾ।
ਤੂੰ ਸਾਡੇ ਲਾਗੇ ਵਿਆਹੀ ਆ।
ਤੇ ਹੁਣ ਤੀਸਰੀ ਵਾਰ ਮੈਂ ਆ ਤੇ ਗਈ।
ਹੈਂ, ਤੂੰ ਤੀਸਰੀ ਵਾਰ ਆ ਗਈ ਆ ਨਾ, ਤੇ ਤੂੰ ਪੰਜ ਵਾਰ ਆਉਣਾ ਹੋਰ।
ਅੱਛਾ।
ਹਾਂ, ਇਹ ਅੱਠੀ ਅੱਠੀ ਦਿਨ ਹੀ ਆ ਜਿਆ ਕਰੋ, ਜ਼ਿਆਦਾ ਜੇ ਟਾਈਮ ਜ਼ਿਆਦਾ।
ਤੁਸੀਂ ਵੀ ਆਇਆ ਕਰੋ ਨਾ ਲਾਗੇ।
ਹਾਂ, ਤੁ- ਤੁਸੀਂ ਆਓ ਨਾ ਹੁਣ ਪਹਿਲਾਂ, ਹੁਣ ਅਸੀਂ ਬਹੁਤ ਵਾਰ ਆ ਲਏ।
ਹਾਂ,
ਅਸੀਂ ਅਸੀਂ ਆਉਂਦੇ ਆ ਭਾਜੀ, ਅਸੀਂ
ਹੁਣ ਅਸੀਂ
ਕਦਣ
ਆਉਂਦੇ ਆ,
ਆਵਾਂਗੇ,
ਆਏ ਜੇ ਘਰੇ?
ਅਸੀਂ ਆਏ ਜੇ, ਅਸੀਂ ਆਉਂਦੇ ਹੁੰਦੇ ਆ।
ਕਿੱਦਣ ਆਏ ਜੇ?
ਤੁਸੀਂ ਤਾਂ ਰਹਿੰਦੇ ਰਾਤ।
ਹੁਣ ਅਸੀਂ ਵੀ ਆਵਾਂਗੇ ਤੁਹਾਡੇ ਕੋਲ।
ਨਹੀਂ, ਹੁਣ ਤੁਸੀਂ ਰਹਿਣਾ ਆਓ ਨਾ ਪਹਿਲਾਂ, ਅਸੀਂ ਫੇਰ ਆਵਾਂਗੇ।
ਨਹੀਂ, ਤੁਸੀਂ ਰਹੋ ਪਹਿਲਾਂ, ਅਸੀਂ ਫੇਰ ਆਵਾਂਗੇ।
ਪਹਿਲਾਂ ਤੁਸੀਂ ਆਓ।
ਪਹਿਲਾਂ ਤੁਸੀਂ ਰਹੋਗੇ ਨਾ ਸਾਡੇ ਕੋਲ, ਫੇਰ ਅਸੀਂ ਤੁਹਾਡੇ ਕੋਲ ਰਾਤ ਲਾ ਜਾਵਾਂਗੇ।
ਮੈਂ ਉਧਰ ਲਾ ਗਈ ਤਿੰਨ ਦੋ ਰਾਤਾਂ।
ਨਹੀਂ, ਉਹ ਉਹ ਨਹੀਂ ਲਿਆ,
ਕੋਈ ਨਾ, ਉਹ ਉਹ ਇੱਥੇ ਦੇ ਹੀ ਹੈ, ਆਪ ਹੀ ਰਹਿ ਲੈਣੀ।
ਦੋਵੇਂ ਰਹੋਗੇ। ਹਾਂ ਹਾਂ,
ਚੱਲ ਭਾਈ, ਰਹਿ ਪਓ ਅੱਜ ਰਾਤ।
ਕੋਈ ਨੀ।
ਚੱਲ ਕੋਈ ਨਹੀਂ, ਕਿਹੜੀ ਦੂਰ ਜਹਾਜ਼ ਦੀ ਜਾਈ ਰਹੋ, ਦੂਰ ਵੜੀਆਂ ਤੁਹਾਡੇ ਤੋਂ ਤੁਹਾਡੇ ਪਹੁੰਚਣ ਜਾਣਾ।
ਆ ਆ ਤੇ ਪੰਜਾਂ ਮਿੰਟ ਪੰਜਾਂ ਮਿੰਟਾਂ ਰਾਹ ਵਾ।
ਚੱਲੀਏ ਚੱਲੀਏ ਹੁਣ?
ਜਾ ਕੇ ਕਰਨਾ ਖਲੋ ਜਾ ਹਲੇ, ਚਾਹ ਚੂ ਪੀ ਲੋ, ਚਾਹ ਚੂ ਹੋਰ ਪੀ ਲੋ।
ਨਹੀਂ, ਬਸ ਚੱਲੀਏ। ਨਹੀਂ, ਬੜੇ ਕੰਮ ਹੀ।
ਕੁੜੀ ਚਾਹ ਦੀ ਸ਼ੌਕੀਨ ਆ, ਪਰ ਅੱਜ ਕੱਲ੍ਹ ਨਹੀਂ ਪੀਂਦੀ।
ਨਹੀਂ ਬਸ, ਨਹੀਂ ਪੀਣੀ ਮੈਂ, ਮੇਰਾ ਸਿਰ ਬੜਾ ਦੁਖ ਰਿਹਾ।
ਗੁੜ ਤੁਸੀਂ ਗੁੜ ਪਾ ਲਿਆ ਨਾ ਚਾਹ ਚ।
ਓਏ ਗੁੜ ਪਾ ਲਿਆ ਨਹੀਂ, ਖਾਣ ਦੀ ਬਣਾਉਣੀ।
ਨਹੀਂ, ਰਹਿਣ ਦੋ, ਕੋਈ ਨਹੀਂ।
ਮੈਂ ਗਿਆ ਨਾ ਨਹੀਂ ਤੂੰ ਤੂੰ ਤੇ ਬਹੁਤ ਸ਼ੌਕੀਨ ਆ ਚਾਹ ਦੀ, ਕੀ ਚੱਕਰ ਅੱਜ?
ਸਿਰ ਦੁਖ ਰਿਹਾ ਮੇਰਾ ਬਹੁਤ।
ਚਾਹ ਨਹੀਂ ਮਿਲੀ।
ਚਲੋ।
ਚੱਲ ਓਕੇ, ਬਾਏ ਫਿਰ।
Okay, bye bye, tata.
ਆਹ ਲਓ ਡੱਬੇ ਆਪਦੇ।
ਡੱਬਾ ਮੁੰਡੇ ਦਾ ਫੌਜ ਚ ਹੋ ਗਿਆ ਤੇ ਡੱਬੇ ਦਿੱਤੇ ਨੇ। ਉਹ ਕਿੰਨੇ ਡੱਬੇ?
ਦੋ।
ਉਹ ਇੱਕੋ ਵਾਧੂ ਆ। ਉਹ ਨਹੀਂ ਨਹੀਂ, ਇੱਕੋ ਹੀ ਵਾਧੂ ਆ।
ਕੋਈ ਨਹੀਂ।
ਇੰਨੇ ਡੱਬੇ ਹੀ ਕਰਨੇ ਆ। ਉਹ ਡੱਬੇ ਅੱਗੇ ਵ- ਬੜੇ ਪਏ ਘਰੇ।
ਮੈਂ ਆਉ ਮੇਰੇ ਬਾਰੇ
ਹਾਂ।
ਆਈ ਤੇਰਾ।
ਰਾਤ ਦੋ ਕੋਈ ਨਹੀਂ ਇੱਥੇ। ਚੱਲੀਏ ਜੋਨ ਨੂੰ ਆਪਾਂ ਵੀ ਹੁਣ ਘਰਾਂ ਨੂੰ, ਬੜਾ ਟਾਈਮ ਹੋ ਗਿਆ।
ਤੋੜਨੀ ਜੋ।
ਲੈ ਮੈਂ ਨਹੀਂ, ਮੈਂ ਲੈ ਆਉਂਗਾ, ਤੂੰ ਮੈਨੂੰ ਦੱਸ ਦੀ ਨਾ।
ਕਦੋਂ?
ਪ੍ਰਾਹੁਣਾ ਵੀ ਆ ਜਾਊ ਆਪਾਂ ਭਾਜੀ, ਆ ਜਾਓ ਕੱਲ ਸ਼ਾਮਾਂ ਰਾਤ।
ਕਦੋਂ
ਕੱਲ ਸ਼ਾਮ ਨੂੰ ਆ ਜਾਓ।
ਵੇਨੇ ਆ? ਮੈਂ ਕੱਲ ਨੂੰ ਸ਼ਾਇਦ ਠਾੜ ਜਾਵਾਂ, ਖਾਦ ਪਾਉਣੀ ਹੈ ਜੀ ਉੱਥੇ
ਨਹੀਂ, ਉਹ ਤੇ ਪਾ ਜਾਓ
ਜਾਓ।
ਕਣਕ ਨੂੰ।
ਤੁਸੀਂ, ਸ਼ਾਮਾਂ ਨੂੰ ਆ ਜਾਓ।
ਉਹ ਆਦੇ ਚੱਬੇ ਜਾਣਾ ਤੂੰ।
ਨਹੀਂ, ਨਾਲੇ ਵਿਆਹ ਨਹੀਂ ਦੱਸਦੇ
ਨਹੀਂ, ਅਜੇ ਨਹੀਂ ਚੱਬੇ ਜਾਣਾ, ਪਹਿਲੋਂ ਖਾਦ ਪਾਉਣੀ ਪਹਿਲੋਂ।
ਕੱਲ ਸ਼ਾਮਾਂ ਨੂੰ ਆ ਜਿਓ। ਸ਼ਾਮਾਂ ਨੂੰ ਮਤਲਬ ਇੱਥੋਂ ਵੀ ਭਾਵੇਂ ਦਿਨ ਢਲੇ ਤੋਂ ਆ ਜਿਓ।
ਠੀਕ ਆ,
ਠੀਕ ਆ, ਆਪਦਾ ਕੰਮ ਧੰਦਾ ਕਰਕੇ ਆ ਜਿਓ।
ਕਿ ਰਾਤ ਜੇ ਰਾਤ ਜੇ ਆ ਜਾਓ ਤੇ ਰਾਤ ਆ
ਓਕੇ ਓਕੇ, ਬਾਏ ਬਾਏ।
ਬਾਏ।
ਚਲਿਏ ਜਵਾਨੋ। ਕੁੜੀਏ, ਤੈਨੂੰ ਕੀ ਹੋਇਆ? ਤੂੰ ਬੜਾ ਗੁੱਸੇ ਆ। ਜਵਾਨੋ, ਖੇਡਿਆ ਕਰੋ, ਤਗੜੇ ਹੋ ਗਏ ਤੁਸੀਂ, ਢਿੱਲੇ ਬੜੇ ਚੱਲਦੇ ਜੇ ਤੁਸੀਂ। ਆਹੋ। ਫਿਰ ਗੋਪੀ, ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ ਆ?
ਹਾਂ, ਵਧੀਆ।
ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵਧਾਈਆਂ ਵੀਰ ਜੀ, ਕੀ ਹਾਲ ਜੋ?
ਤੁਹਾਨੂੰ ਵਧਾਈਆਂ ਵੀਰ ਜੀ, ਤੁਹਾਨੂੰ ਵਧਾਈਆਂ। ਕੀ ਹਾਲ ਆ?
ਵਧਾਈਆਂ ਹੋਣ ਵੀਰ ਜੀ ਬਹੁਤ ਬਹੁਤ।
ਤੁਹਾਨੂੰ ਵੀਰ ਜੀ, ਤੁਹਾਨੂੰ। ਮੁੰਡੇ ਬਹੁਤ ਮਿਹਨਤ ਨਾਲ ਫੁੱਟਬਾਲ ਖੇਡਦੇ ਵਾ। ਮੈਂ ਵੀ ਖੇਡਣਾ ਸਟਾਰਟ ਕਰ ਦੇਣਾ, ਬਸ ਥੋੜੀਆਂ ਰਿਸ਼ਤੇਦਾਰੀਆਂ ਵੇਖ ਲਈਏ, ਮੁੜ ਕੇ ਫੁੱਟਬਾਲ ਹੀ ਖੇਡਣਾ ਆਪਾਂ। ਮੁੰਡੇ ਬਹੁਤ ਮੋਹ ਪਿਆਰ ਕਰਦੇ ਆਪਾਂ ਨੂੰ, ਮਿਸ ਕਰਨ ਦਾ ਮੁੰਡੇ ਮੈਨੂੰ। ਕਿੰਨਾ ਕੁ ਮਿਸ ਕਰਦੇ ਮੈਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਸ। ਤੁਸੀਂ ਆਉਣ ਨਹੀਂ ਦੇ ਉਦੋਂ ਦੇ ਤੇ।
ਬਾ ਮੈਂ ਮੈਂ ਬਸ ਬਿਜੀ ਹਾਂ ਥੋੜਾ ਜਿਹਾ, ਤਾਂ ਕਰਕੇ ਨਹੀਂ ਆਉਂਦਾ।
ਹੁਣ ਆਇਆ ਕਰਨਾ।
ਹੁਣ ਆਇਆ ਕਰਾਂ ਥੋੜੇ ਟਾਈਮ ਬਾਅਦ, ਹਜੇ ਨਹੀਂ, ਤਿੰਨ ਚਾਰ ਦਿਨ ਹਜੇ।
ਤੜਕੇ ਤੜਕੇ ਹਿੱਕਾਂ ਫੂਕਣ ਵਾਲੇ ਆ ਗਏ ਬੰਦੇ ਦੀਆਂ।
ਬਸ ਬਸ।
ਵੀਰੇ, ਐਂਡ ਕਰਾਉਣਾ ਪੂਰੀ ਐਂਡ ਬਲੋਕਰ ਸਾਹਿਬ।